ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਾਪਤ ਸਿੱਧੂ। rahulgandhi ਪੰਜਾਬ ਪਹੁੰਚ ਗਏ ਨੇ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ modi ਦੀ ਪੰਜਾਬ ਫੇਰੀ ਸੀ, ਉਸ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਆਏ ਸਨ ਤੇ ਸਮੇਂ-ਸਮੇਂ ਤੇ ਕੇਂਦਰੀ ਮੰਤਰੀ ਨੇ ਜੋ ਵੱਖ-ਵੱਖ ਉਹ ਪੰਜਾਬ ਆ ਰਹੇ ਨੇ। ਪਰ ਇਸ ਸਭ ਦੇ ਵਿਚਕਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਵਿਰੋਧੀ ਧਿਰ ਦੇ ਨੇਤਾ ਨੇ ਜੋ rahulgandhi, ਉਹ ਕਦੋਂ ਪੰਜਾਬ ਆਉਣਗੇ। ਪਿਛਲੇ ਕੁਝ ਦਿਨਾਂ ਤੋਂ ਵਾਰ-ਵਾਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ rahulgandhi ਕਿਸੇ ਸਮੇਂ ਵੀ ਪੰਜਾਬ ਆ ਸਕਦੇ ਨੇ। ਆਖਿਰਕਾਰ ਅੱਜ ਉਹ ਪੰਜਾਬ ਆਏ ਨੇ, ਜਿੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਤਰਨ ਤੋਂ ਬਾਅਦ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਅਜਨਾਲਾ ਤੋਂ ਲੈ ਕੇ ਵੱਖ-ਵੱਖ ਉਹਨਾਂ ਹਲਕਿਆਂ ਦੇ ਵਿੱਚੋਂ ਪਹੁੰਚੇ ਜਿੱਥੇ ਹੜ੍ਹ ਨਾਲ ਪ੍ਰਭਾਵਿਤ ਲੋਕ ਨੇ ਜਿਹੜੇ ਉਹ ਬੁਰੀ ਤਰ੍ਹਾਂ ਨਾਲ ਫਸੇ ਹੋਏ ਨੇ। ਤਾਂ ਅਜਿਹੇ ਦੇ ਵਿੱਚ rahulgandhi ਉਹਨਾਂ ਦੇ ਵੱਲੋਂ ਵਿਜ਼ਿਟ ਕੀਤਾ ਗਿਆ ਗੁਰਦੁਆਰਾ ਸਾਹਿਬ, ਬਾਬਾ ਬੁੱਢਾ ਸਾਹਿਬ ਦੇ ਜੋ ਗੁਰਦੁਆਰਾ ਨੇ ਉੱਥੇ ਉਹ ਨਤਮਸਤਕ ਹੋਏ ਨੇ, ਜਿੱਥੇ ਉਹਨਾਂ ਨੂੰ ਸਨਮਾਨਿਤ ਹੈ ਜਿਹੜਾ ਉਹ ਵੀ ਕਮੇਟੀ ਦੇ ਵੱਲੋਂ ਕੀਤਾ ਗਿਆ। ਤੇ ਇਸ ਮੌਕੇ ਵੱਖ-ਵੱਖ ਜੋ ਪੰਜਾਬ ਦੇ congress ਦੇ ਲੀਡਰ ਨੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਨੇ rahulgandhi ਦਾ ਇੱਥੇ ਪਹੁੰਚਣ ਤੇ ਖਾਸ ਤੌਰ ਤੇ ਸਵਾਗਤ ਕੀਤਾ ਹੈ ਤੇ ਨਾਲ-ਨਾਲ ਵਿਰੋਧੀਆਂ ਨੂੰ ਵੀ ਕਈ ਤਰ੍ਹਾਂ ਦੇ ਜਵਾਬ ਦਿੱਤੇ ਨੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
गांधी जी आज यहाँ पहुंचे, क्या कहेंगे सर?
rahulgandhi जी punjab के दौरे पे आए हैं। जो लोगों की फसल बर्बाद हो गई, जिनके घर खराब हो गए, घर उजड़ गए, उनके साथ खड़े होने के लिए हमदर्दी के साथ आए हैं। हम उनका स्वागत करते हैं।
bjp ਇਸ ਨੂੰ ਡਰਾਮਾ ਦੱਸ ਰਹੀ ਹੈ, bjp ਕਹਿ ਰਹੀ ਹੈ ਕਿ ਡਰਾਮਾ ਕਰਨ ਆ ਰਹੇ ਨੇ ਰਾਹੁਲ।
ਡਰਾਮਾ ਤਾਂ ਪ੍ਰਧਾਨ ਮੰਤਰੀ ਕਰ ਗਿਆ, ਸਾਨੂੰ ਸੋਲਾਂ ਸੌ ਕਰੋੜ ਰੁਪਇਆ ਦੇ ਗਿਆ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਦੋ ਜ਼ਿਲ੍ਹਿਆਂ ਦੇ ਵਿੱਚ ਫਸਲ ਖਰਾਬ ਹੋਈ ਸੀ, ਕੱਲੀ ਫਸਲ, ਉਹ ਵੀ ਕੱਲਾ ਨਰਮਾ, ਸੱਤ ਸੌ ਕਰੋੜ, ਸੱਤ ਸੌ ਸੋਲਾਂ ਕਰੋੜ ਰੁਪਇਆ ਲੱਗਿਆ ਸੀ ਤੇ ਸੋਲਾਂ ਸੌ ਕਰੋੜ ਰੁਪਇਆ ਸਾਰੇ ਪੰਜਾਬ 'ਚ ਕਿਆ ਕਰ ਲੇਗਾ?
ਹਾਂਜੀ ਹਾਂਜੀ
ਅੱਜ rahulgandhi ਪਹੁੰਚ ਰਹੇ ਨੇ, ਕੀ ਸਰ ਉਹਨਾਂ ਦਾ ਸ਼ਡਿਊਲ ਰਹੇਗਾ? ਸਮੁੱਚੀ congress ਦੀ ਲੀਡਰਸ਼ਿਪ ਵੀ ਪਹੁੰਚੀ।
ਦੇਖੋ, ਰਾਹੁਲ ਜੀ ਅੱਜ ਫਲੱਡ ਅਫੈਕਟਡ ਏਰੀਆਜ਼ ਨੇ ਜਿਹੜੇ, ਖਾਸ ਤੌਰ ਤੇ ਰਮਦਾਸ, ਅਜਨਾਲਾ ਔਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਰਾਵੀ ਨੇ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ, ਉੱਥੇ ਉਹਨਾਂ ਨੇ ਵਿਜ਼ਿਟ ਕਰਨਾ। ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਕਰੋਪੀ ਆ ਉਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਰੀ ਦੁਨੀਆ ਜਾਣ ਚੁੱਕੀ ਕਿਵੇਂ ਰਾਵੀ ਇਕੱਲੇ ਵਿੱਚ ਜਿਹੜਾ ਰਣਜੀਤ ਸਾਗਰ ਡੈਮ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਪਾਣੀ ਛੱਡੇਗਾ। ਇਹਦੇ 'ਚ ਆਈਐਮਡੀ ਦਾ ਵੀ ਬਹੁਤ ਵੱਡਾ ਫੇਲੀਅਰ ਆ। ਆਈਐਮਡੀ ਜਿਹੜਾ ਰੇਨ ਕੈਲਕੂਲੇਸ਼ਨ ਸੀਗੀ ਪੰਜਾਬ 'ਚ ਹੋਣੀ, ਉਹਨੂੰ ਘੱਟੋ ਘੱਟ ਪੰਜ ਸੌ ਪਰਸੈਂਟ ਮਿਸਕੈਲਕੂਲੇਟ ਕੀਤਾ ਉਹਨਾਂ ਨੇ। ਜਿੱਥੇ ਰਾਵੀ ਦਰਿਆ ਦੇ ਵਿੱਚ ਬਤਾਲੀ ਬੰਨ੍ਹ ਟੁੱਟੇ ਨੇ, ਉਹਦੇ ਨਾਲ ਨਾਲ ਲਗਭਗ ਜਿਹੜਾ ਬਾਰਿਸ਼ ਦਾ ਪਾਣੀ ਸੀ ਹਿਮਾਚਲ ਤੋਂ, ਉਹਦੇ 'ਚ ਜਿਹੜਾ ਇੰਡੀਅਨ ਮੈਟਰੀਓਲੋਜੀਕਲ ਡਿਪਾਰਟਮੈਂਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦਾ ਬਹੁਤ ਵੱਡਾ ਫੇਲੀਅਰ ਹੈ। ਪੰਜ ਸੌ ਪਰਸੈਂਟ ਦਾ ਮਿਸਕੈਲਕੂਲੇਸ਼ਨ ਆ। ਇੰਨਾ ਅੰਦਾਜ਼ਾ ਨਹੀਂ ਸੀ ਲਾਇਆ ਕਿ ਇੰਨੀ ਬਾਰਿਸ਼ ਉੱਤੇ ਪੈ ਜਾਵੇਗੀ। ਔਰ ਰਣਜੀਤ ਸਾਗਰ ਡੈਮ ਦਾ ਇਸ ਲਈ bhagwantmann ਦਾ ਫੇਲੀਅਰ ਕਿਉਂਕਿ ਸਾਡੇ ਕੋਲ ਹੈੱਡਵਰਕਸ ਤੇ ਕੰਟਰੋਲ ਆ। ਮਾਧੋਪੁਰ ਦਾ ਗੇਟ ਟੁੱਟਣਾ ਔਰ ਉੱਥੇ ਪੰਜ ਸੌ ਅਠਾਈ ਮੀਟਰ ਤੱਕ ਪਾਣੀ ਚੜ ਜਾਣਾ, ਜਿਹੜਾ ਕਿ ਡੇਂਜਰਸ, ਜਿਹੜਾ ਬੰਨ, ਜਿਹੜਾ ਦਰਿਆ ਅ, ਰਣਜੀਤ ਸਾਗਰ ਡੈਮ ਟੁੱਟ ਸਕਦਾ ਸੀਗਾ, ਕਿਉਂਕਿ ਇਹਦੀ ਲੈਜਿਟੀਮੇਟ ਹਾਈਟ ਜਿਹੜੀ ਆ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਆ। ਲਾਈਕਵਾਈਜ਼ ਬੀਬੀਐਮਬੀ ਦਾ ਜਿਹੜਾ ਨੇਫਾਰੀਅਸ ਰੋਲ, ਲੋਕਾਂ ਨੂੰ ਪੰਜਾਬ ਦੇ ਵਿੱਚ ਐਂ ਲੱਗਦਾ ਕਿ ਪੰਜਾਬ ਨੂੰ ਸ਼ਾਇਦ ਰੋੜਨ ਵਿੱਚ bjp ਦੀ ਸਰਕਾਰ ਦਾ ਵੀ ਰੋਲ ਹੈ ਔਰ ਨਾਲ aamadmiparty ਦੀ ਨਲਾਇਕੀ ਆ।
ਖਹਿਰਾ ਜੀ, ਰਮਨੀਤ
ਔਰ ਇਹਦੇ ਚ ਮੈਂ ਇਹਦੇ ਚ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਮੰਗ ਆ ਕਿ bhagwantmann ਇੱਕ ਅਪਰੋਪਰੀਏਟ ਪੈਕੇਜ ਅਨਾਉਂਸ ਕਰੇ, ਪੰਜਾਹ ਹਜ਼ਾਰ, ਲਗਭਗ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਕੰਪਨਸੇਸ਼ਨ ਫਾਰ ਕ੍ਰੌਪਸ, ਕਿ ਛੇ ਲੱਖ ਏਕੜ ਖਰਾਬ ਹੋਇਆ ਵਾ, ਪਸ਼ੂ ਮਰੇ ਨੇ ਲੋਕਾਂ ਦੇ, ਇੱਕ ਇੱਕ ਲੱਖ ਰੁਪਇਆ ਦਿਓ ਉਹਨਾਂ ਨੂੰ, ਢਾਈ ਲੱਖ ਰੁਪਇਆ ਜਿਹਨਾਂ ਗਰੀਬਾਂ ਦੇ ਘਰ ਚੋ ਗਏ ਨੇ, ਖਰਾਬ ਹੋ ਗਏ ਨੇ, ਢਹਿ ਗਏ ਨੇ, ਔਰ ਇੱਕ ਸਾਲ ਦਾ moratorium interest repayment and principal amount repayment ਤੇ।
Khaira ਜੀ, ਰਵਨੀਤ ਸਿੰਘ ਬਿੱਟੂ ਸਵਾਲ ਖੜੇ ਕਰ ਰਹੇ rahulgandhi ਦੇ ਦੌਰੇ ਦੇ ਉੱਤੇ ਕਿ ਸਿਰਫ ਸੁਰਖੀਆਂ ਬਟੋਰਨ ਲਈ ਪਹੁੰਚ ਰਹੇ ਨੇ।
ਦੇਖੋ, ਇਹ ਇਹ ਉਹਨਾਂ ਦੀ ਪੋਲੀਟੀਕਲ ਸਟੇਟਮੈਂਟ ਹੈ।
ਜਦੋਂ ਆਉਣਾ ਸੀ ਕਹਿੰਦੇ ਘੁੰਮਣ ਚੱਲ ਗਏ ਸੀ।
ਮੈਂ ਉਹਦੇ ਤੇ ਇੰਨਾ ਹੀ ਕਹੂੰਗਾ ਕਿ modi ਸਾਹਿਬ ਨੇ ਤਾਂ ਪੰਦਰਾਂ ਦਿਨ ਟਵੀਟ ਵੀ ਨਹੀਂ ਕੀਤਾ ਸੀ ਜੀ, rahulgandhi ਤਾਂ ਫਿਰ ਵੀ ਪਰਸਨਲੀ ਵਿਜ਼ਿਟ ਕਰ ਰਿਹਾ। ਔਰ modi ਸਾਹਿਬ ਦਾ ਪੈਕੇਜ ਕੀ ਆ? ਸੋਲਾਂ ਸੌ ਕਰੋੜ ਰੁਪਈਆ, ਲਾਸ ਹੈਗਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ। ਇਹ ਤਾਂ ਮਤਲਬ ਟਿਪ ਆਫ the iceberg ਵੀ ਨਹੀਂਗਾ। ਇਸ ਕਰਕੇ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ ਔਰ ਇਹ ਤਾਂ ਪੰਜਾਬ ਦੀ ਸਹਾਇਤਾ ਪੰਜਾਬ ਦੇ ਲੋਕਾਂ ਨੇ ਆਪ ਖੁਦ ਕੀਤੀ। ਮਿਹਰਬਾਨੀ।
ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਅਹ ਕਿਉਂਕਿ rahulgandhi ਇੱਕ ਇਹੋ ਜਿਹਾ ਅਹ, ਚਿਹਰਾ ਹੈਗੇ ਆ ਜਿਹੜੇ ਕਿ ਅਹ, ਪੰਜਾਬ ਦੀ ਨਬਜ਼ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ ਹੈ।
ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ rahulgandhi ਤੇ ਕਿਹਨਾਂ ਨੂੰ ਮਿਲਣਗੇ ਉੱਥੇ?
ਉਹ ਇਹ ਦੀਨਾ ਨਗਰ ਜਾ ਰਹੇ ਆ, ਅਹ ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ ਵਿਜ਼ਿਟ।
ਸਰ, rahulgandhi ਦੀ ਫੇਰੀ।
ਮੰਤਰੀ ਜੀ ਨੇ ਸੋਲਾਂ ਕਰੋੜ ਅ, ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ, ਉਹ ਰਾਹਤ ਕੀ ਲੱਗਦਾ ਵੀ ਅ, ਬਹੁਤ
ਦੇਖੋ, ਦੋਨੋਂ ਅਹ, ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ। ਜਿਹੜਾ ਐਸਡੀਆਰਐਫ ਫੰਡ ਹੈਗਾ, ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ। ਦੇਖੋ, ਜਿਹੜੇ ਹੜ੍ਹ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ। ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ ਚ ਹੁੰਦੀਆਂ। ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜੀ ਮੂਹਰੇ ਖੜੇ ਕਰਕੇ ਪਾਣੀ ਰੋਕਿਆ ਜਾ ਸਕਦਾ। ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਹੈ। ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਿਨਿਸਟਰ ਹੈ ਵਰਿੰਦਰ ਗੋਇਲ, ਉਹਨੇ on the floor of the house ਇਹ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ, ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ, ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਹੈ। ਤੁਹਾਨੂੰ ਕਿਤੇ ਦਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ? ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ 'ਚ ਹੀ ਇੰਨੇ ਫਰਾਖ ਦਿਲ ਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਸਾਰਾ ਕੁਝ ਕਰਦੇ ਆ। ਅੱਛਾ, ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ, ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ। ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ? ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ? ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਵੀ ਸ਼ਾਇਦ ਕੋਈ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਹਾਨੁਭੂਤੀ ਦੇ ਰਹੇ ਆ। ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ, ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇਵੇ ਲਈ, ਰੀਹੈਬ ਲਈ। ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆਇਆ, ਨਾ ਕਿਸੇ ਨੇ ਮੁੜ ਕੇ ਆਉਣਾ। ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕਿ ਜਿੰਨੀ ਐਨਰਜੀ ਹੈਗੀ ਆ ਉਹਨੂੰ ਥੋੜਾ ਜਿਹਾ ਹੋਲਡ ਕਰ ਲਓ। ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ, ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ, ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ, ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜੀਆਂ ਥੋੜੀਆਂ ਜ਼ਮੀਨਾਂ ਵੀ ਸੀਗੀਆਂ ਉਹਨਾਂ ਉੱਤੇ ਵੀ ਕਈ ਕਈ ਫੁੱਟ ਜਿਹੜੀ ਮਿੱਟੀ
ਮੰਤਰੀ ਸਿੰਘ ਜੀ, ਜਿਹੜੇ ਬਰਿੰਦਰ ਗੋਇਲ ਜੀ ਨੇ ਸਿੰਚਾਈ ਮੰਤਰੀ ਨੇ ਸਰ, ਸਾਢੇ ਤਿੰਨ ਸਾਲ ਦੇ ਅੰਦਰ ਸਰਕਾਰ ਦੇ ਵੱਲੋਂ ਤਿੰਨ ਤੋਂ ਚਾਰ ਮੰਤਰੀ ਸਰ ਬਦਲੇ ਗਏ, ਲੱਗਦਾ ਕਿ ਇੱਥੇ ਵੀ ਉਹਨਾਂ ਦੀ ਗਲਤੀ ਹੈ?
ਯਾਰ, ਇਹ ਮੰਤਰੀ ਅੱਜ ਤੱਕ ਤਾਂ ਸਾਨੂੰ ਪਤਾ ਹੀ ਨਹੀਂ ਤੇ ਹੈ ਕਿ ਮੰਤਰੀ ਕੌਣ ਹੈ। ਰਾਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨਹੀਂਗਾ। ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ, ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ। ਇਹ ਤਾਂ ਅਸਲੀ ਗੱਲ ਹੈ, ਦਿੱਲੀ ਦਾ ਇੱਕ ਟੋਲਾ ਹੈਗਾ, ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ, ਸਮਝਦੇ ਹੁੰਦੇ ਸੀ ਕਿ ਦਿੱਲੀੋਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ। ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ, ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈ।
आपके अमृतसर पहुंचे हैं और उनके दौरे को आप कैसे देखते
देखो, हम लोगों के लिए बहुत बड़ी मोटिवेशन है, क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो rahulgandhi जी हैं, तो उनकी इंस्ट्रक्शंस तो पहले आती रही और उनका एक हुक्म जो मुंह से निकला वो नहीं निकला कि और कुछ बात करें। उन्होंने यही कहा, सेवा करते रहो। So that means he knows कि सेवा करो और सेवा करते रहो। So that is a very positive thing. तो I think ground level पे जो हम काम कर रहे हैं, it is being it will motivate the rest of the people who are sitting at home, कि जिनको लगता है कि वो इफेक्ट नहीं हुए, कि वो घर बैठ के आराम से एंजॉय चिल कर रहे हैं, पार्टीज कर रहे हैं। भाई, this is not the time to party. तुम्हारा आधा पंजाब डूबा हुआ है, तुम छोड़ो पार्टीज को, उसकी जगह हमने सात टीमें लगाई हुई हैं। तुम ब्लैंकेट्स दो, शीट्स दो, आगे मेडिकल के कैंप्स आप देखोगे हम हर जगह लगाएंगे। सारे एनआरआई से बात हुई हुई है, वो कुलवंत जी आ गए हैं, ऑलरेडी पहुंच गए हैं। सो ये बहुत बड़ी एक मोटिवेशन I think होगी, because when you are being noticed by a senior leader, so it gives you lot of strength to work more.
Right.
You know.
Ma'am, just want to know कि इस पूरे ਹੜ੍ਹ ਪ੍ਰਭਾਵਿਤ ਅ, ਦੌਰ ਦੇ ਵਿੱਚ ਜਿਹੜਾ ਹੈਗਾ, ਸਿੱਧੂ ਸਾਹਿਬ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੇ ਕਿ ਉਹ
देखो, उनकी उनकी रिप्रेजेंटेटिव मैं हूँ।
जी।
उनके थोड़े से ऑलरेडी पहले के कमिटेड वो थे और वो अ, अ, मतलब नेचुरली उनका अपनी तरह से एक चल रहा है, क्योंकि मैंने शुरू से कहा था उनको एक फाउंडेशन अपनी कर लो। हम अ, जो हमें पैसे ऑफर करता है, हम किसी ना किसी फाउंडेशन पे डाल देंगे। तो अ, अपनी फाउंडेशन होती तो शायद आपको हम खुल के दिखते, पर उनसे जो काम हो रहा है, यूवी को फोन किया, सबको फोन किया, हरभजन को फोन किया कि आप जितना, और वो आपने देखा वो सामान आया अभी, और संत लोग भी, अ, सरहाली वाले संतों ने, उन्होंने सिर्फ हमारा नाम लिया, वो सबकी सेवा नहीं ले रहे, तो वो अ, कम बंदों की सेवा ले रहे हैं।
जी।
उनको पता है कि ये लोग दिल से आए हैं हमारे।
मैडम, राजनीतिक लोग जो इस समय एक दूसरे पर आरोप लगा रहे हैं, क्या उनको बताना चाहेंगे कि इस इन बातों को छोड़कर पंजाब की दुख की घड़ी में सभी को एक साथ होना चाहिए?
मैं आप मैं आपको मैं आपको पहले ही कह रही हूँ कि ये समय ही नहीं, ये ना अ, लोग समझते नहीं है, ये सोचते हैं ऐसे करने से, चलाकियां चुस्तियां करने से कुछ मिल जाता है। ये तकदीर है ना जो इंसान की किस्मत, वो पीछे से भगवान लिख के भेजता है।
ਸਿੱਧੂ ਸਿੱਧੂ ਵਿੱਚ ਪੱਚੀ ਸੌ ਵੱਧ ਪਿੰਡ ਪ੍ਰਭਾਵਿਤ ਹੋ ਚੁੱਕੇ ਆ, ਲੱਖਾਂ ਏਕੜ ਦੇ ਹਿਸਾਬ ਨਾਲ ਫਸਲ ਬਰਬਾਦ ਹੋ ਚੁੱਕੀ ਹੈ, ਪਚਵੰਜਾ ਤੋਂ ਵੱਧ ਮੌਤਾਂ ਹੋ ਚੁੱਕੀਆਂ।
हाँ।
ਸਰ, ਮੈਮ, ਜ਼ਿੰਮੇਦਾਰ ਤੁਸੀਂ ਕਿਸ ਨੂੰ ਠਹਿਰਾਉਂਦੇ ਹੋ? ਕੇਂਦਰ ਸਰਕਾਰ, ਪੰਜਾਬ ਸਰਕਾਰ? ਅੱਜ ਤੱਕ ਸਭ ਤੋਂ ਤਗੜਾ ਹੜ੍ਹ ਜਿਹੜਾ ਪੰਜਾਬ ਵਿੱਚ ਆਇਆ।
ਅਹ ਮੈਨੂੰ ਸਭ ਤੋਂ ਪਹਿਲਾਂ ਮੈਂ ਕਹਿੰਦੀ ਹਾਂ ਸਟੇਟ ਸੇ, ਸਟੇਟ ਦੀ ਤਿਆਰੀ ਕਿੱਥੇ ਸੀ? ਤੁਸੀਂ ਦੋ ਹਜ਼ਾਰ ਚਾਰ ਚ ਨਵਜੋਤ ਪਹਿਲੀ ਵਾਰ ਐਮਪੀ ਬਣੀ ਆ, I think ਦੋ ਹਜ਼ਾਰ ਛੇ ਚ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਸੀ। ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ 'ਚ ਲੱਭਣ ਗਏ ਕਿ ਕਿੱਥੇ ਹੈ ਜਗ੍ਹਾ, ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ। ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ, ਇੱਕ ਕੁਰਸੀ ਮਿਲੀ। ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ। ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ ਚ ਆਉਂਦੀ। ਇਹ ਸੋਚਦੇ ਆ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ, ਕਿਉਂਕਿ ਸਰਕਾਰ ਕੋਲ ਤਾਂ ਇੱਕੋ ਹੀ ਜਵਾਬ ਹੈ, ਮੇਰੇ ਕੋਲ ਪੈਸੇ ਨਹੀਂ। ਤੁਸੀਂ ਮੇਰੇ ਨਾਲ ਮੰਤਰੀ ਸੀਗੇ, ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਭੈਣ ਆ ਗਈ ਹੈ, ਅਜਨਾਲਾ ਸੰਭਾਲ ਲੂਗੀ, ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ। ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ, ਤਿਆਰੀ ਕਰੋ, ਤੁਸੀਂ ਕਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਜ਼ ਕਰਕੇ ਦਿਓ। ਤੁਸੀਂ ਲੋਕਾਂ ਨੂੰ ਪਹਿਲਾਂ ਅਲਾਉ ਕੀਤਾ, ਮੇਰੇ ਨਾਲ ਚਲੋ, ਮੈਂ ਤੁਹਾਨੂੰ ਦਿਖਾਨੀ ਹਾਂ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਹੈ। ਫਿਰ ਤੁਸੀਂ ਕਹੋਗੇ ਘਰ ਬਹਿ ਗਏ। ਉਹ ਘਰ ਬਣਾਉਣ ਕਿਉਂ ਦਿੱਤੇ? ਕਿਹਨੇ ਉਹ ਉੱਥੇ ਉਹਨਾਂ ਨੂੰ ਘਰ ਅਹ, ਰਸਤਿਆਂ 'ਚ ਪਰਮਿਸ਼ਨ ਦਿੱਤੀ ਹੈ ਨਾ?
ਪਰਮਿਸ਼ਨ ਦਿੱਤੀ।
ਉਹਨਾਂ ਨੂੰ ਪਨਿਸ਼ ਕਰੋ ਤੇ ਜਿਹੜੇ ਜਿਹੜੇ ਬੰਦੇ ਰਿਸਪੌਂਸਿਬਲ ਹੈ ਉਹ ਭਰਨ ਉਹਦਾ ਮੁਆਵਜ਼ਾ।
हाँ, लैंड करें, निकल गए ਰਮਦਾਸ ਕੇ ਲਈ ਆਪਣੇ।
ਸੋ ਅਹ, ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ। ਪਲੱਸ ਜਿਹੜਾ ਉੱਤੋਂ ਇੰਨਾ ਜ਼ਿਆਦਾ ਪਾਣੀ ਸੁੱਟਿਆ ਤੇ ਅਹ, ਜੇ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ। ਜਦੋਂ ਮੈਂ ਲੋਕਾਂ ਕੋਲ ਗਈ, ਕਹਿੰਦੇ, ਮੈਂ ਕਿਹਾ ਕੁਝ ਵੀ ਨਹੀਂ ਸਾਂਭਿਆ। ਕਹਿੰਦਾ ਮੈਮ ਪੰਜ ਪੰਜ ਫੁੱਟ ਪਾਣੀ ਸੀਗਾ, ਬੱਚੇ ਨੇ ਆਪਣੇ ਫੜੇ ਗਏ, ਕੋਠੇ ਤੇ ਜਾ ਨਹੀਂ ਸਕੇ, ਇੰਨਾ ਟਾਈਮ ਨਹੀਂ ਮਿਲਿਆ। ਮਤਲਬ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਹੈ ਕਿ ਤੁਸੀਂ ਪਹਿਲਾਂ ਧੂ ਧੂ ਜਾਂਦੇ ਹੋ, ਕਿਉਂਕਿ ਮੈਂ ਗਈ ਹਾਂ ਬਿਲਕੁਲ ਬਾਰਡਰ ਤੇ ਜਿੱਥੋਂ ਪੰਜਾਬ ਇਫੈਕਟ ਹੋਣਾ ਸ਼ੁਰੂ ਹੋਇਆ, ਤੇ ਉੱਥੇ ਲੋਕਾਂ ਦੇ ਪੰਜ ਪੰਜ ਕਿੱਲੇ ਰੁੜੇ ਗਏ ਪਾਣੀ 'ਚ, ਉਹ ਕਿੱਥੋਂ ਮੁਆਵਜ਼ਾ ਲੈਣਗੇ? ਉਹਨਾਂ ਕੋਲ ਕੌਣ ਪਹੁੰਚੂਗਾ? ਤੇ ਇਹ ਤਾਂ ਫੰਡ ਡਿਜ਼ਾਸਟਰ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ। ਜਿਵੇਂ ਫਾਇਰ ਦਾ ਨਹੀਂ ਸੀ, ਨੌ ਸੌ ਕਰੋੜ ਇਹਨਾਂ ਨੇ ਲਿੱਤਾ, ਆਪਾਂ ਇੱਕ ਵਾਰ ਚ ਲੈ ਆਏ, ਚਲੋ ਠੀਕ ਹੈ ਨਾ। ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟ 'ਚ ਦਿੰਦਾ। ਪਲੱਸ ਉਹ ਲੋਕਾਂ ਨੂੰ ਪਨਿਸ਼ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨਾ ਪਾਣੀ ਬਿਨਾਂ ਵਾਰਨਿੰਗ ਦੇ ਇੱਕਦਮ ਛੱਡ ਦਿੱਤਾ।
ਛੱਡ ਦਿੱਤਾ। Thank you, thank you.
Rahul Gandhi Punjab ਦੇ ਦੌਰੇ ਤੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਵੀ rahulgandhi ਜੀ ਅੱਜ ਸਭ ਤੋਂ ਪਹਿਲੇ ਅਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ। ਉੱਥੇ ਜਿੰਨੇ ਵੀ ਹੜ੍ਹ ਪੀੜਤ ਹੈ, ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਆ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਹੈ। ਔਰ ਇਹ ਵੀ ਰਿਵਿਊ ਕਰਨਗੇ ਕਿ congress ਪਾਰਟੀ ਦੇ ਕਾਰਜਕਰਤਾਵਾਂ ਨੇ ਇਹਨਾਂ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ। ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹਦੇ ਬਾਅਦ rahulgandhi ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ, ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਣਗੇ।
ਆ ਵੇਰਕਾ ਸਾਹਿਬ, ਜਿਸ ਤਰੀਕੇ ਦੀ ਰਾਜਨੀਤੀ rahulgandhi ਨੂੰ ਲੈ ਕੇ ਚੱਲ ਰਹੀ ਹੈ ਤੇ ਵਿਰੋਧੀ ਜਿਸ ਤਰੀਕੇ ਦੇ ਨਿਸ਼ਾਨੇ ਸਾਧ
ਭਾਈ rahulgandhi ਸਰ ਆ ਰਹੇ
ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਅੱਜ ਰਾਹੁਲ ਜੀ ਆਏ ਨੇ, ਉਹਨਾਂ ਨੇ ਤੁਹਾਨੂੰ ਪਤਾ ਹੀ ਆ ਬੜੇ ਵੱਡੇ ਲੈਵਲ ਤੇ ਜਿਹੜੇ ਫਲੱਡ ਆਏ ਨੇ, ਉਹ ਅੱਜ ਸਾਰੇ ਏਰੀਏ ਦਾ ਦੌਰਾ ਕਰਨ ਗਏ ਨੇ।
ਤੇ ਕਿਸ ਕਿਸ ਜਗ੍ਹਾ ਤੇ ਜਾਣਗੇ ਪੰਜਾਬ 'ਚ, ਕਿਹੜੇ ਕਿਹੜੇ ਜਗ੍ਹਾ ਤੇ ਜਾ ਰਹੇ rahulgandhi?
ਵੇਖੋ, ਇਹਦੇ ਬਾਰੇ ਤੇ ਸਿਕਿਉਰਿਟੀ ਵਾਲੇ ਦੱਸ ਸਕਦੇ ਨੇ, ਉਹਨਾਂ ਦੀ ਸਿਕਿਉਰਿਟੀ ਵਾਲੇ। ਸੋ ਉਹ ਹੁਣ ਪਹਿਲੋਂ ਸਭ ਤੋਂ ਪਹਿਲੋਂ ਡੇਰਾ ਬਾਬਾ ਨਾਨਕ ਜਾਣਗੇ, ਬਾਕੀ
ਸਰ ਨੁਕਸਾਨ ਸਰ ਕਾਫੀ ਹੋਇਆ ਸਰ, ਫੇਲਿਅਰ ਕਿਹਦਾ ਸਮਝੋ, ਕੇਂਦਰ ਸਰਕਾਰ ਦਾ ਕਿ ਪੰਜਾਬ ਸਰਕਾਰ ਦਾ?
ਗੱਲ ਆ ਜੀ, ਇਹ ਤੇ ਸਰਕਾਰਾਂ ਦਾ ਕੰਮ ਹੁੰਦਾ, ਖਾਸ ਕਰਕੇ ਪੰਜਾਬ ਸਰਕਾਰ ਬਰਸਾਤਾਂ ਤੋਂ ਦੋ ਮਹੀਨੇ ਪਹਿਲੋਂ ਸਾਰੀਆਂ ਸਫਾਈਆਂ ਕਰਾਉਣੀਆਂ ਚਾਹੀਦੀਆਂ ਨੇ, ਸਾਰਾ ਕੁਝ ਸਰਕਾਰ ਨੂੰ ਵੇਖਣਾ ਚਾਹੀਦਾ। ਸੋ ਮੈਂ ਇਹਦੇ ਤੇ ਕਿਸੇ ਦਾ ਦੋਸ਼ ਨਹੀਂ ਕੱਢ ਰਿਹਾ, ਕਿਉਂਕਿ ਹੁਣ ਤੇ ਟਾਈਮ ਹੈ ਸਾਰਿਆਂ ਨੂੰ ਇਕੱਠਿਆਂ ਹੋ ਕੇ ਕੰਮ ਕਰਨ ਦਾ। ਜਿਹੜੇ ਲੋਕਾਂ ਦਾ ਜਾਨ ਮਾਲ ਦਾ ਜਾਂ ਹੋਰ ਫਸਲਾਂ ਦਾ ਨੁਕਸਾਨ ਹੋਇਆ, ਬੜੇ ਵੱਡੇ ਲੈਵਲ ਤੇ ਨੁਕਸਾਨ ਹੋਇਆ, ਸੋ ਅੱਜ ਉਹਦੀ ਭਰਪਾਈ ਕਰਨ ਦਾ ਮਸਲਾ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਚੱਲਣਾ ਚਾਹੀਦਾ ਹੈ।
ਰਾਹੁਲ ਤੁਹਾਡੇ ਸਰ ਪੁਰਾਣੇ ਸਾਥੀ ਰਵਨੀਤ ਸਿੰਘ ਬਿੱਟੂ ਨੇ ਸਰ ਸਵਾਲ ਖੜੇ ਕੀਤੇ rahulgandhi ਦੇ ਦੌਰੇ।
ਤਾਂ ਅੱਜ ਜਦੋਂ rahulgandhi ਪੰਜਾਬ ਪਹੁੰਚੇ ਤਾਂ ਇਸ ਮੌਕੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਵੱਲੋਂ ਤੰਜ ਨੇ ਜਿਹੜੇ ਉਹ ਵੀ rahulgandhi ਤੇ ਕਸੇ ਗਏ ਤੇ ਕਈ ਤਰ੍ਹਾਂ ਦੇ ਤਰਕ ਨੇ ਜਿਹੜੇ ਉਹ ਦਿੱਤੇ ਗਏ। ਪਰ ਇਸ ਸਭ ਦੇ ਵਿਚਕਾਰ rahulgandhi ਦਾ ਇਹ ਦੌਰਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਵਿਰੋਧੀ ਧਿਰ ਦਾ ਲੀਡਰ ਹੋਣ ਦੇ ਨਾਮ ਤੇ rahulgandhi ਇਸ ਸੰਬੰਧਿਤ ਇੱਕ ਰਿਪੋਰਟ ਹੈ ਜਿਹੜੀ ਉਹ ਵੱਡੇ ਪੱਧਰ ਤੇ ਪੇਸ਼ ਕਰ ਸਕਦੇ ਨੇ, ਵੱਡੇ ਪੱਧਰ ਤੇ ਪੰਜਾਬ ਦੇ ਲਈ ਆਵਾਜ਼ ਹੈ ਜਿਹੜੀ ਉਹ ਚੁੱਕ ਸਕਦੇ ਨੇ, ਜਿਸ ਦਾ ਫਾਇਦਾ ਕਿਤੇ ਨਾ ਕਿਤੇ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ modi ਹੁਣਾਂ ਦੇ ਵੱਲੋਂ ਦਿੱਤਾ ਗਿਆ ਸੋਲਾਂ ਸੌ ਕਰੋੜ ਰੁਪਏ ਜਿਹੜਾ ਉਹ ਮਹਿਜ਼ ਲੋਕਾਂ ਦੇ ਮੁਤਾਬਕ ਇੱਕ ਮਜ਼ਾਕ ਕੀਤਾ ਗਿਆ ਹੈ, ਜਿਸ ਕਰਕੇ ਸਿਰਫ ਤੇ ਸਿਰਫ congress ਜਾਂ ਫਿਰ ਸਿਰਫ ਤੇ ਸਿਰਫ ਪਾਰਟੀਆਂ ਹੀ ਨਹੀਂ, ਪੰਜਾਬ ਦੇ ਲੋਕ ਵੀ ਪ੍ਰਧਾਨ ਮੰਤਰੀ ਨਰਿੰਦਰ modi ਦੇ ਇਸ ਰਵੱਈਏ ਤੋਂ ਖਫਾ ਨੇ। ਤਾਂ ਅਜਿਹੇ ਦੇ ਵਿੱਚ rahulgandhi ਦੀ ਇਹ ਫੇਰੀ ਬਹੁਤ ਜ਼ਿਆਦਾ ਮਹੱਤਵਪੂਰਨ ਹੋ ਸਕਦੀ ਹੈ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਤੇ ਜਿਸ ਤਰ੍ਹਾਂ ਉਹ ਸੰਸਦ ਦੇ ਵਿੱਚ ਬੋਲਦੇ ਨੇ, ਆਵਾਜ਼ ਚੁੱਕਦੇ ਨੇ, ਉਸ ਨਾਤੇ ਪੰਜਾਬ ਦਾ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੀ ਆਵਾਜ਼ ਵੱਡੇ ਪੱਧਰ ਤੇ ਪਹੁੰਚ ਸਕਦੀ ਹੈ।